ਪ੍ਰਿੰਟ ਮੀਡੀਆ ਵਾਲੇ, ਇਲੈਕਟ੍ਰੋਨਿਕ ਮੀਡੀਆ ਵਾਲੇ, ਸਾਡੇ ਸੋਸ਼ਲ ਮੀਡੀਆ ਦੇ ਜਿੰਨੇ ਸਾਥੀ ਆਏ ਆ, ਤੁਹਾਡਾ ਸਭ ਦਾ ਸ਼ੁਕਰੀਆ। ਔਰ ਅੱਜ ਇੱਕ ਮਹੱਤਵਪੂਰਨ ਅ, ਵਿਸ਼ਾ ਜਿਹੜਾ ਮੈਂ ਤੁਹਾਡੇ ਚੈਨਲਾਂ ਦੇ ਮਾਧਿਅਮ ਦੇ ਰਾਹੀਂ ਪੰਜਾਬ ਦੇ ਲੋਕਾਂ ਨਾਲ ਸ਼ੇਅਰ ਕਰਨਾ ਚਾਹੁੰਦਾ। ਪੰਜਾਬ ਦੇ ਅੰਦਰ ਔਰ ਦੇਸ਼ ਦੇ ਅੰਦਰ ਅ, ਜਿਹੜੀਆਂ ਵਾਈਲਡ ਲਾਈਫ ਸੈਂਚੁਰੀਜ਼ ਆ, ਦੋ ਹਜ਼ਾਰ ਦੋ ਦੇ ਵਿੱਚ ਭਾਰਤੀ ਵਾਈਲਡ ਲਾਈਫ ਬੋਰਡ ਵੱਲੋਂ ਇੱਕ ਨਿਰਣਾ ਕੀਤਾ ਗਿਆ ਔਰ ਇੱਕ ਈਕੋ ਸੈਂਸਿਟਿਵ ਸਟ੍ਰੈਟਜੀ ਨੂੰ ਅਡਾਪਟ ਕੀਤਾ ਗਿਆ, ਜਿਹਦੇ ਤਹਿਤ ਜਿੰਨੀਆਂ ਵੀ ਭਾਰਤ ਦੀਆਂ ਵਾਈਲਡ ਲਾਈਫ ਸੈਂਚੁਰੀਆਂ ਨੇ, ਉਹਨਾਂ ਦੇ ਉਹਨੂੰ ਈਕੋ ਸੈਂਸਿਟਿਵ ਜ਼ੋਨ ਘੋਸ਼ਿਤ ਕਰਨ ਦੇ ਲਈ ਇੱਕ ਸਟ੍ਰੈਟਜੀ, ਇੱਕ ਪਲਾਨ ਤਿਆਰ ਕੀਤਾ ਗਿਆ ਕਿ ਇਹ ਸੈਂਸਿਟਿਵ ਏਰੀਏ ਆ, ਸੋ ਇਹਨਾਂ ਦੇ ਲਈ ਡਿਮਾਰਕੇਸ਼ਨ ਕੀਤੀ ਗਈ ਕਿ ਸਮੁੱਚੇ ਭਾਰਤ ਦੇ ਅੰਦਰ ਸੌ ਮੀਟਰ ਦਾ ਇਹਨਾਂ ਦੇ ਆਲੇ ਦੁਆਲੇ ਜਿਹੜਾ ਸੌ ਮੀਟਰ ਤੋਂ ਪਹਿਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਉਸਾਰੀ, ਕੋਈ ਚਾਹੇ ਕਮਰਸ਼ੀਅਲ ਹੋਵੇ, ਚਾਹੇ ਕੋਈ ਡੋਮੈਸਟਿਕ ਹੋਵੇ, ਉਹ ਸੌ ਮੀਟਰ ਦੇ ਘੇਰੇ ਤੋਂ ਬਾਹਰ ਕੀਤੀ ਜਾਵੇ। ਸੋ ਇਹ ਜਿਹੜਾ ਦੋ ਹਜ਼ਾਰ ਦੋ ਦੇ ਅੰਦਰ ਭਾਰਤੀ ਵਾਈਲਡ ਲਾਈਫ ਬੋਰਡ ਵੱਲੋਂ ਨਿਰਣਾ ਕੀਤਾ ਗਿਆ ਤਾਂ ਸਾਰੇ ਦੇਸ਼ ਦੇ ਅੰਦਰ ਇਸ ਪ੍ਰਕਿਰਿਆ ਨੂੰ ਆਰੰਭ ਕੀਤਾ। ਔਰ ਪੰਜਾਬ ਦੇ ਅੰਦਰ ਦੋ ਹਜ਼ਾਰ ਤੇਰਾਂ ਚ ਦੋ ਹਜ਼ਾਰ ਤੇਰਾਂ ਚ ਪੰਜਾਬ ਸਰਕਾਰ ਨੇ ਪੰਜਾਬ ਦੀਆਂ ਤੇਰਾਂ ਵਾਈਲਡ ਲਾਈਫ ਸੈਂਚੁਰੀਆਂ ਦਾ ਉਹ ਬਣਾ ਕੇ ਸਾਰਾ ਮੰਤਰੀ ਪਰਿਸ਼ਦ ਦੁਆਰਾ ਡ- ਪੰਜਾਬ ਜੰਗਲਾਤ ਤੇ ਵਾਈਲਡ ਲਾਈਫ ਡਿਪਾਰਟਮੈਂਟ ਵੱਲੋਂ ਭਾਰਤ ਸਰਕਾਰ ਨੂੰ ਭੇਜਿਆ ਗਿਆ ਔਰ ਭਾਰਤ ਸਰਕਾਰ ਵੱਲੋਂ ਪੰਜਾਬ ਦੀਆਂ ਇਹ ਤੇਰਾਂ ਵਾਈਲਡ ਲਾਈਫ ਸੈਂਚੁਰੀਆਂ ਨੂੰ ਈਕੋ ਸਿਸਟਮ ਜ਼ੋਨ ਘੋਸ਼ਿਤ ਕੀਤਾ ਗਿਆ, ਜਿਹਦੇ ਆਧਾਰ ਤੇ ਸੌ ਮੀਟਰ ਤੋਂ ਪਹਿਲੋਂ ਜਾਂ ਅੰਦਰ ਕਿਸੇ ਵੀ ਕਿਸਮ ਦੀ ਉਸਾਰੀ ਦੀ ਮਨਾਹੀ ਕੀਤੀ ਗਈ। ਪਰ ਜਿਹੜਾ ਚੌਦ੍ਹਵੀਂ ਈਕੋ ਸੈਂਸਿਟਿਵ ਜ਼ੋਨ ਘੋਸ਼ਿਤ ਕਰਨਾ ਸੀਗਾ, ਮੇਰਾ ਭਾਵ ਸੁਖਨਾ ਲੇਕ ਚੰਡੀਗੜ੍ਹ ਦੇ ਅੰਦਰ, ਉਹਨੂੰ ਕਿਉਂਕਿ ਉਹ ਇੱਕ ਪਾਸੇ ਹਰਿਆਣੇ ਨਾਲ ਲੱਗਦੀ ਆ ਤੇ ਯੂਟੀ ਨਾਲ ਵੀ ਲੱਗਦੀ ਸੀਗੀ ਤੇ ਪੰਜਾਬ ਨਾਲ ਵੀ ਲੱਗਦੀ ਸੀਗੀ, ਉਹਨੂੰ ਭਾਰਤ ਸਰਕਾਰ ਨੇ ਉਹ ਸੌ ਮੀਟਰ ਦੇ ਘੇਰੇ 'ਚ ਲਿਆਉਣ ਵਾਲਾ ਜਿਹੜਾ ਪ੍ਰਸਤਾਵ ਪੰਜਾਬ ਦੀ ਸਰਕਾਰ ਨੇ ਭੇਜਿਆ, ਉਹਨੂੰ ਨਹੀਂ ਮੰਨਿਆ। ਬਾਕੀ ਤੇਰਾਂ ਕਰ ਦਿੱਤੀਆਂ, ਰਹਿ ਗਈਆਂ। ਪਰ ਵਿੱਚ ਗਾਹੇ ਬਗਾਹੇ ਕਿਸੇ ਨਾ ਕਿਸੇ ਰੂਪ 'ਚ ਕਿਸੇ ਨਾ ਕਿਸੇ ਅਥਾਰਟੀਜ਼ ਦੁਆਰਾ, ਕਿਉਂਕਿ ਜਿਹੜਾ ਪਹਿਲੋਂ ਤੈਅਸ਼ੁਦਾ ਉੱਥੇ ਕਾਨੂੰਨ ਲਾਗੂ ਆ ਕਿ ਦਸ ਕਿਲੋਮੀਟਰ ਦੇ ਘੇਰੇ 'ਚ ਕੋਈ ਵੀ ਉੱਥੇ ਕੋਈ ਉਸਾਰੀ ਨਹੀਂ ਕਰ ਸਕਦਾ, ਕੋਈ ਬਿਜ਼ਨਸ ਨਹੀਂ ਕਰ ਸਕਦਾ, ਕੋਈ ਉੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਐਕਟੀਵਿਟੀ, ਚਾਹੇ ਕਮਰਸ਼ੀਅਲ ਹੋਵੇ ਚਾਹੇ ਡੋਮੈਸਟਿਕ ਹੋਵੇ, ਉਹ ਨਹੀਂ ਕਰ ਸਕਦਾ। ਤੇ ਉਹ ਇੱਕ ਉਲੰਘਣਾ ਵਜੋਂ ਗਿਣਿਆ ਜਾਂਦਾ ਸੀਗਾ। ਉਹ ਕਾਨੂੰਨ ਦੀ ਵਾਇਲੇਸ਼ਨ ਦੇ ਰੂਪ ਦੇ ਵਿੱਚ ਜਿਹੜਾ ਉਹ ਵੱਖ-ਵੱਖ ਸਮੇਂ ਤੇ ਉਹਦਾ ਨੋਟਿਸ ਲਿਆ ਜਾਂਦਾ ਸੀਗਾ। ਸੋ ਸਾਡੇ ਡਿਪਾਰਟਮੈਂਟ ਵੱਲੋਂ, ਜੰਗਲਾਤ ਵਿਭਾਗ ਵੱਲੋਂ, ਵਾਈਲਡ ਲਾਈਫ ਵੱਲੋਂ ਵਾਰ-ਵਾਰ ਭਾਰਤ ਸਰਕਾਰ ਨੂੰ ਪੱਤਰ ਵਿਵਹਾਰ ਦੇ ਰੂਪ ਦੇ ਵਿੱਚ, ਮੀਟਿੰਗਾਂ ਦੇ ਰੂਪ ਦੇ ਵਿੱਚ ਮੰਗ ਕੀਤੀ ਜਾਂਦੀ ਰਹੀ ਆ, ਕਿਉਂਕਿ ਉੱਥੇ ਬਹੁਤ ਵੱਡੀ ਤਾਦਾਦ 'ਚ ਲੋਕਾਂ ਦੇ ਘਰ ਬਣੇ ਆ, ਸਕੂਲ ਬਣੇ ਆ, ਹੋਟਲ ਬਣੇ ਆ, ਹਸਪੀਟਲ ਬਣੇ ਆ, ਸਾਡੇ ਧਾਰਮਿਕ ਸਥਾਨ ਨੇ। ਸੋ ਮਲਟੀ ਕਿਸਮ ਦੀ ਜਿਹੜੀ ਆ ਮਨੁੱਖੀ ਲੋੜਾਂ ਹੁੰਦੀਆਂ ਨੇ, ਉਹ ਸਾਰੀਆਂ ਉੱਥੇ ਉਹਨਾਂ ਦੀ ਐਸਟੈਬਲਿਸ਼ਮੈਂਟ ਹੋਈ ਪਈ ਆ। ਸੋ ਇਸ ਕਰਕੇ ਅਸੀਂ ਮੰਗ ਕਰਦੇ ਸੀਗੇ ਕਿ ਇਹਨੂੰ ਵੀ ਜਿਹੜਾ ਆ ਉਹ ਇਕੋ ਸਿਸਟਮ ਸੈਂਸਿਟਿਵ ਜ਼ੋਨ ਦੇ ਰੂਪ ਦੇ ਵਿੱਚ ਭਾਰਤ ਸਰਕਾਰ ਪ੍ਰਵਾਨ ਕਰੇ, ਪਰ ਵਾਰ-ਵਾਰ ਮੰਗ ਕਰਨ ਤੇ ਵੀ ਇਹ ਨਹੀਂ ਕੀਤਾ ਜਾਂਦਾ ਰਿਹਾ। ਸੋ ਪਿਛਲੇ ਸਮੇਂ ਦੇ ਦੌਰਾਨ ਇੱਕ ਰਿਟ ਪਟੀਸ਼ਨ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਸਿਵਲ ਰਿਟ ਪਟੀਸ਼ਨ ਪਈ ਆ ਔਰ ਉਹਦਾ ਨੋਟਿਸ ਲੈਂਦਿਆਂ ਮਾਨਯੋਗ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਇਹਦੇ ਸੰਬੰਧ ਵਿੱਚ ਜਿਹੜਾ ਮੈਮੋਰੰਡਮ ਦਾਖਲ ਕਰਨ ਦੇ ਲਈ ਹੁਕਮ ਜਾਰੀ ਕੀਤੇ ਔਰ ਉਸ ਸੰਦਰਭ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਮੈਮੋਰੰਡਮ ਦਾਖਲ ਵੀ ਕੀਤਾ ਗਿਆ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ। ਪਰ ਇਹਦੇ ਨਾਲ ਦੀ ਨਾਲ ਮਾਨਯੋਗ ਸੁਪਰੀਮ ਕੋਰਟ ਜੀ ਦਾ ਇੱਕ ਹੋਰ ਹੁਕਮ ਆ ਗਿਆ ਕਿ ਤੁਸੀਂ ਜਿਹੜੇ ਉੱਥੇ ਸਟੇਕ ਹੋਲਡਰ ਨੇ ਉਹਨਾਂ ਨੂੰ ਵੀ ਸੁਣਿਆ ਜਾਵੇ, ਉਹਨਾਂ ਦੀਆਂ ਕੀ ਡਿਮਾਂਡਾਂ ਨੇ ਉਹਨਾਂ ਨੂੰ ਵੀ ਸੁਣ ਕੇ ਤੇ ਕੋਰਟ ਨੂੰ ਦੱਸਿਆ ਜਾਵੇ। ਸੋ ਮਾਨਯੋਗ ਸੁਪਰੀਮ ਕੋਰਟ ਦੇ ਇਸ ਆਦੇਸ਼ ਤੋਂ ਬਾਅਦ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਤਿੰਨ ਮੈਂਬਰੀ ਕਮੇਟੀ ਜਿਹੜੀ ਮੰਤਰੀ ਪੱਧਰ ਦੀ ਬਣਾਈ ਮੇਰੀ ਅਗਵਾਈ ਦੇ ਅੰਦਰ, ਔਰ ਉਸ ਮੰਤਰੀ ਪੱਧਰ ਦੀ ਮੀਟਿੰਗ ਨੇ ਜਿਹੜੇ ਸਟੇਕ ਹੋਲਡਰ ਸਨ ਉਹਨਾਂ ਨੂੰ ਸਨ ਉਹਨਾਂ ਨੂੰ ਕਾਲ ਕੀਤਾ। ਉਹਨਾਂ ਦੇ ਵਿੱਚ ਵੱਖ-ਵੱਖ ਫੈਕਲਟੀਆਂ ਦੇ ਪੜ੍ਹੇ ਲਿਖੇ ਲੋਕ ਸਨ, ਕਿਸਾਨ ਸਨ, ਕਾਰੋਬਾਰੀ ਲੋਕ ਸਨ। ਉਹਨਾਂ ਦੇ ਨਾਲ ਚੰਡੀਗੜ੍ਹ ਦੇ ਵਿੱਚ ਦੋ ਮੀਟਿੰਗਾਂ ਕੀਤੀਆਂ ਗਈਆਂ। ਸੋ ਉਹਨਾਂ ਮੀਟਿੰਗਾਂ ਦੇ ਅੰਦਰ ਜਿਹੜੀਆਂ ਚਿੰਤਾਵਾਂ ਉਹਨਾਂ ਨੇ ਸਾਡੇ ਨਾਲ ਸ਼ੇਅਰ ਕੀਤੀਆਂ ਜਾਂ ਸਾਨੂੰ ਉਹਦੀ ਫੀਡਬੈਕ ਦਿੱਤੀ, ਤੋ ਅਸੀਂ ਸਾਰੇ ਜਿਹੜੀ ਕਮੇਟੀ ਉਹਨੇ ਮਹਿਸੂਸ ਕੀਤਾ ਕਿ ਇਹ ਲੋਕ ਕਈ ਕਈ ਸਾਲਾਂ ਤੋਂ ਉੱਥੇ ਰਹਿ ਰਹੇ ਆ। ਜਿਵੇਂ ਮੈਂ ਦੱਸਿਆ ਕਿ ਇਹਨਾਂ ਦੇ ਰਿਹਾਇਸ਼ੀ ਘਰ ਨੇ, ਇਹਨਾਂ ਦੇ ਧਾਰਮਿਕ ਸਥਾਨ ਨੇ, ਇਹਨਾਂ ਦੇ ਬੱਚਿਆਂ ਦੀ ਐਜੂਕੇਸ਼ਨ ਦੇ ਲਈ ਸਕੂਲ ਨੇ ਉੱਥੇ, ਸੋ ਹਸਪੀਟਲ ਨੇ, ਹੋਟਲ ਨੇ, ਮਲਟੀ ਕਿਸਮ ਦੇ ਜਿਹੜੇ ਉਹ ਕਾਰੋਬਾਰ ਜਿਹੜੇ ਉੱਥੇ ਹੈਗੇ ਆ। ਸੋ ਇਹਨਾਂ ਦੀਆਂ ਚਿੰਤਾਵਾਂ ਸੁਣਨ ਤੋਂ ਬਾਅਦ ਇੱਕ ਜਿਹੜਾ ਹਲਫਨਾਮਾ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ, ਜੰਗਲਾਤ ਵਿਭਾਗ ਵੱਲੋਂ ਦਿੱਤਾ ਗਿਆ, ਉਹਦੇ ਵਿੱਚ ਇਹ ਗੱਲ ਕਹੀ ਗਈ ਕਿ ਉੱਥੇ ਇਸ ਕਿਸਮ ਦੀ ਜਿਹੜੀ ਉਹ ਐਸਟੈਬਲਿਸ਼ਮੈਂਟ ਹੈਗੀ ਆ, ਸੋ ਸਾਨੂੰ ਇਹ ਸੌ ਮੀਟਰ ਦਾ ਮਤਲਬ ਜਿਹੜਾ ਉਹ ਰੱਖਣਾ ਚਾਹੀਦਾ, ਜਿਹੜੀ ਦੀ ਡਿਮਾਰਕੇਸ਼ਨ ਆ ਇਕੋ ਸੈਂਸਿਟਿਵ ਜ਼ੋਨ ਦੇ ਰੂਪ ਦੇ ਵਿੱਚ, ਸੌ ਮੀਟਰ ਦੇ ਘੇਰੇ 'ਚ ਕੋਈ ਵੀ ਉਸਾਰੀ ਨਾ ਹੋਵੇ। ਉਸ ਤੋਂ ਬਾਅਦ ਅੱਗੇ ਜਾ ਕੇ ਕੋਈ ਜੋ ਮਰਜ਼ੀ ਕਵੇ, ਲੋਕਾਂ ਦੇ ਹਿੱਤਾਂ ਨੂੰ ਧਿਆਨ 'ਚ ਰੱਖਦਿਆਂ। ਸੋ ਮੈਨੂੰ ਖੁਸ਼ੀ ਹੈ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਹੀ ਦਲੇਰਾਨਾ ਢੰਗ ਦੇ ਨਾਲ ਲੋਕਾਂ ਦੇ ਪੱਖ 'ਚ ਸਟੈਂਡ ਲਿਆ ਔਰ ਲੋਕਾਂ ਦੇ ਜੋ ਸੈਂਟੀਮੈਂਟ ਸਨ, ਲੋਕਾਂ ਦੀਆਂ ਜੋ ਚਿੰਤਾਵਾਂ ਸਨ, ਉਹਨਾਂ ਨੂੰ ਕੰਸੀਡਰ ਕੀਤਾ ਔਰ ਉਹ ਸਾਰਾ ਕੰਸੀਡਰ ਕਰਨ ਤੋਂ ਬਾਅਦ ਉਹਨਾਂ ਨੇ ਆਦੇਸ਼ ਦਿੱਤਾ ਕਿ ਇਹਨੂੰ ਸੌ ਮੀਟਰ ਦਾ ਜਿਹੜਾ ਉਹ ਰੱਖਿਆ ਜਾਵੇ, ਚਾਹੇ ਨਿਆ ਗਾਓਂ ਹੈ, ਚਾਹੇ ਕਰੋਰਾ ਹੈ। ਸੋ ਬਾਕੀ ਜਿਹੜਾ ਸਾਡਾ ਉੱਪਰਲਾ ਪਾਸਾ ਆ, ਕਿਉਂਕਿ ਉੱਥੇ ਆਲਰੇਡੀ ਪੀਐਲਪੀਏ ਐਕਟ ਜਿਹੜਾ ਲੱਗਦਾ ਆ, ਉੱਥੇ ਕਿਸੇ ਵੀ ਕਿਸਮ ਦੀ ਜਿਹੜੀ ਕਮਰਸ਼ੀਅਲ ਐਕਟੀਵਿਟੀ ਨਹੀਂ ਕੀਤੀ ਜਾ ਸਕਦੀ। ਸੋ ਜਿੱਥੇ ਲੋਕਾਂ ਦਾ ਬਸੇਰਾ, ਜਿੱਥੇ ਲੋਕਾਂ ਦੇ ਜੋ ਡਿਮਾਂਡ ਸੀਗੀ, ਉਹਨਾਂ ਨੂੰ ਧਿਆਨ 'ਚ ਰੱਖਦੇ ਆ, ਸੋ ਅਸੀਂ ਜਿਹੜਾ ਇਹ ਮੈਨੂੰ ਖੁਸ਼ੀ ਆ ਵੀ ਕੱਲ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ 'ਚ ਉਹਨਾਂ ਦੇ ਮਤਲਬ ਮਤਲਬ ਨਿਰਦੇਸ਼ ਦੇ ਮੁਤਾਬਕ ਜਿਹੜਾ ਫੋਰੈਸਟ ਡਿਪਾਰਟਮੈਂਟ ਨੇ ਇੱਕ ਸੌ ਮੀਟਰ ਦਾ ਜਿਹੜਾ ਉਹ ਮੈਮੋਰੰਡਮ ਤਿਆਰ ਕੀਤਾ, ਕੈਬਨਿਟ ਨੇ ਕੱਲ ਉਹਨੂੰ ਪਾਸ ਕੀਤਾ। ਔਰ ਇਹ ਮੈਂ ਸਮਝਦਾ ਕਿ ਪੰਜਾਬ ਦੀ ਕੈਬਨਿਟ ਦਾ ਬਹੁਤ ਵੱਡਾ ਇਤਿਹਾਸਕ ਫੈਸਲਾ। ਕਈ ਸਾਲਾਂ ਤੋਂ ਇਹ ਲੋਕ ਜਿਹੜੇ ਨਿਆ ਗਾਂ ਦੇ ਆ, ਕਰੋਰਾ ਦੇ ਅੰਦਰ ਆ, ਉਹ ਬਹੁਤ ਚਿੰਤਾਵਾਂ 'ਚ ਸਨ, ਉਹ ਬਹੁਤ ਵੱਡੇ ਇੱਕ ਮਤਲਬ ਡਰ ਦੇ ਵਿੱਚੋਂ ਗੁਜ਼ਰ ਰਹੇ ਸਨ ਕਿ ਪਤਾ ਨਹੀਂ ਕਦੋਂ ਕੋਈ ਸਰਕਾਰ ਕੋਈ ਐਸਾ ਫੈਸਲਾ ਲੈ ਲਵੇ ਜਿਸ ਫੈਸਲੇ ਦੇ ਨਾਲ ਉਹਨਾਂ ਦਾ ਉਜਾੜਾ ਹੋਵੇ। ਸੋ ਮੈਨੂੰ ਅੱਜ ਇਹ ਗੱਲ ਸ਼ੇਅਰ ਕਰਦਿਆਂ ਖੁਸ਼ੀ ਵੀ ਹੋ ਰਹੀ ਹੈ ਕਿ ਜੋ ਅਸੀਂ ਉਹਨਾਂ ਨਾਲ ਵਾਅਦਾ ਕੀਤਾ ਸੀਗਾ, ਮਾਨਯੋਗ ਮੁੱਖ ਮੰਤਰੀ ਜੀ ਨੇ ਬੜਾ ਕਲੀਅਰ ਕੱਟ, ਬੜਾ ਮਤਲਬ ਠੋਸ ਫੈਸਲਾ ਲੈਂਦਿਆਂ ਇਹ ਜਿਹੜਾ ਮੈਮੋਰੰਡਮ ਕੱਲ ਕੈਬਨਿਟ ਨੇ ਪਾਸ ਕੀਤਾ ਔਰ ਇਹਦੇ ਨਾਲ ਹਜ਼ਾਰਾਂ ਲੋਕ ਜਿਹੜੇ ਕਈ ਕਈ ਸਾਲਾਂ ਤੋਂ ਉੱਥੇ ਰਹਿ ਰਹੇ ਆ, ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਆ ਕੇ ਆਪਣਾ ਜੀਵਨ ਉੱਥੇ ਮਤਲਬ ਜਿਹੜਾ ਉਹ ਨਿਰਵਾਹ ਕਰ ਰਹੇ ਆ, ਉਹਨਾਂ ਨੂੰ ਬਹੁਤ ਵੱਡੀ ਰਾਹਤ ਜਿਹੜੀ ਆ ਕੱਲ ਕੈਬਨਿਟ ਦੇ ਫੈਸਲੇ ਨਾਲ ਮਿਲੀ ਆ। ਸੋ ਮੈਨੂੰ ਇਹ ਗੱਲ ਸ਼ੇਅਰ ਕਰਦੇ ਜਿੱਥੇ ਖੁਸ਼ੀ ਵੀ ਆ, ਉੱਥੇ ਇੱਕ ਬਹੁਤ ਜਲਦੀ ਅਸੀਂ ਜਿਹੜਾ ਮੈਮੋਰੰਡਮ ਜਿਹੜਾ ਕੱਲ ਕੈਬਨਿਟ ਨੇ ਪਾਸ ਕੀਤਾ, ਇਹਨੂੰ ਬਣਾ ਕੇ ਇੱਕ ਹਲਫਨਾਮਾ ਗਾਂਹ ਅਸੀਂ ਜਿਹੜਾ ਭਾਰਤ ਸਰਕਾਰ ਨੂੰ, ਇਨਵਾਇਰਨਮੈਂਟ ਦੇ ਡਿਪਾਰਟਮੈਂਟ ਨੂੰ ਔਰ ਜਿਹੜਾ ਭਾਰਤੀ ਜੰਗਲਾਤ ਡਿਪਾਰਟਮੈਂਟ ਆ, ਉਹਨੂੰ ਅਸੀਂ ਭੇਜਾਂਗੇ ਔਰ ਉਸ ਤੋਂ ਬਾਅਦ ਇੱਕ ਕਾਨੂੰਨ ਦਾ ਰੂਪ ਬਣ ਕੇ ਮਤਲਬ ਜਿਹੜਾ ਆ ਜ਼ਿੰਦਗੀ ਭਰ ਲਈ ਉਸ ਇਲਾਕੇ ਦੇ ਲੋਕਾਂ ਨੂੰ ਇੱਕ ਮੈਂ ਸਮਝਦਾ ਵੀ ਇੱਕ ਬਹੁਤ ਵੱਡੀ ਨਿਆਮਤ ਮਿਲੀ ਆ। ਸੋ ਇਹ ਫੈਸਲਾ ਕੱਲ ਦੀ ਕੈਬਨਿਟ ਦਾ ਜਿਹੜਾ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ।
ਪੂਰੇ ਪੰਜਾਬ।